ਗਿਆਰਾਂ ਸਾਲਾ ਬੱਚੀ ਨਾਲ ਇਕੱਤੀ ਸਾਲਾ ਭੂਆ ਦੇ ਬੇਟੇ ਵੱਲੋਂ ਲਗਾਤਾਰ ਕੀਤਾ ਗਿਆ ਜਬਰ ਜਨਾਹ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਥਾਣਾ ਸੇਖਵਾਂ ਬਟਾਲਾ ਦੀ ਪੁਲਿਸ ਦੋਸ਼ੀਆਂ ਨੂੰ ਨਹੀਂ ਕਰ ਰਹੀ ਗ੍ਰਿਫਤਾਰ। ਇਨਸਾਫ ਲੈਣ ਲਈ ਬੱਚੀ ਦੀ ਮਾਂ ਆਪਣੀਆਂ ਚਾਰੋਂ ਬੇਟੀਆਂ ਨੂੰ ਨਾਲ ਲੈ ਕੇ ਪੰਜ ਅਗਸਤ ਨੂੰ ਲਗਾਏਗੀ ਐਸਐਸਪੀ ਬਟਾਲਾ ਦੇ ਦਫ਼ਤਰ ਅੱਗੇ ਧਰਨਾ। ਸਮਾਜਿਕ, ਧਾਰਮਿਕ ਅਤੇ ਰਾਜਸੀ ਜਥੇਬੰਦੀਆਂ ਨੂੰ ਧਰਨੇ ਵਿੱਚ ਪਹੁੰਚ ਕੇ ਪੀੜਿਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਬਲਵਿੰਦਰ ਕੁੰਬੜਾ ਨੇ ਕੀਤੀ ਅਪੀਲ। ਥਾਣਾ ਸੇਖਵਾਂ ਦੇ ਐਸਐਚਓ ਸਾਹਿਬ ਨੇ ਕਿਹਾ ਕਿ ਇਸ ਮਾਮਲੇ ਵਿੱਚ ਪਰਚਾ ਦਰਜ ਹੋ ਚੁੱਕਾ ਹੈ, ਬਹੁਤ ਜਲਦ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਗਿਆਰਾਂ ਸਾਲਾ ਨਾਬਾਲਗ ਬੱਚੀ ਨਾਲ ਉਸ ਦੇ ਇਕੱਤੀ ਸਾਲਾ ਭੂਆ ਦੇ ਬੇਟੇ ਵੱਲੋਂ ਲਗਾਤਾਰ ਕੀਤੇ ਗਏ ਜਬਰ ਜਨਾਹ ਦੇ ਮਾਮਲੇ ਵਿੱਚ ਮੋਰਚਾ ਆਗੂਆਂ ਵੱਲੋਂ ਦੋ ਮਹੀਨੇ ਦੀ ਜਦੋਜਹਿਦ ਤੋਂ ਬਾਅਦ ਐਫ ਆਈ ਆਰ ਨੰਬਰ ਸਿਫ਼ਰ ਸਿਫ਼ਰ ਅੱਠ ਇੱਕ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਥਾਣਾ ਸੇਖਵਾਂ ਦਰਜ ਹੋਈ ਸੀ। ਪਰ ਉਤੋਂ ਦੇ ਪੁਲਿਸ ਪ੍ਰਸ਼ਾਸਨ ਨੇ ਪੰਦਰਾਂ ਦਿਨ ਬੀਤਣ ਤੋਂ ਬਾਅਦ ਵੀ ਦੋਸ਼ੀ ਇੰਦਰਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਬਟਾਲਾ ਅਤੇ ਉਸ ਦੀ ਮਾਤਾ ਰਵਿੰਦਰ ਕੌਰ ਨੂੰ ਅੱਜ ਤੱਕ ਗ੍ਰਿਫਤਾਰ ਨਹੀਂ ਕੀਤਾ। ਇਸ ਬਾਰੇ ਜਦੋਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਐਸਐਚਓ ਥਾਣਾ ਸੇਖਵਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਅੱਜ ਮੋਰਚਾ ਪ੍ਰਧਾਨ ਦੀ ਅਗਵਾਈ ਵਿੱਚ ਮੋਰਚਾ ਆਗੂਆਂ ਨੇ ਮੀਟਿੰਗ ਕਰਕੇ ਪੀੜਿਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਮਿਤੀ ਪੰਜ ਅਗਸਤ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਸਵੇਰੇ ਗਿਆਰਾਂ ਵਜੇ ਐਸਐਸਪੀ ਬਟਾਲਾ ਦੇ ਦਫ਼ਤਰ ਅੱਗੇ ਪੀੜਿਤ ਪਰਿਵਾਰ ਵੱਲੋਂ ਧਰਨੇ ਤੇ ਬੈਠਣ ਦੇ ਸਮਰਥਨ ਦਾ ਐਲਾਨ ਕੀਤਾ। ਮੋਰਚਾ ਆਗੂਆਂ ਨੇ ਸਮੂਹ ਸਮਾਜਿਕ, ਧਾਰਮਿਕ ਅਤੇ ਰਾਜਸੀ ਜਥੇਬੰਦੀਆਂ ਨੂੰ ਵੀ ਇਸ ਪਰਿਵਾਰ ਦਾ ਸਮਰਥਨ ਦੇਣ ਦੀ ਅਪੀਲ ਕੀਤੀ। ਆਗੂਆਂ ਨੇ ਕਿਹਾ ਕਿ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਸ ਦੇ ਜ਼ਿੰਮੇਵਾਰ ਐਸਐਸਪੀ ਬਟਾਲਾ ਅਤੇ ਐਸਐਚਓ ਸੇਖਵਾਂ ਹੋਣਗੇ। ਪ੍ਰੈਸ ਨਾਲ ਗੱਲਬਾਤ ਕਰਦਿਆਂ ਪੀੜਤ ਲੜਕੀ ਦੀ ਮਾਤਾ ਪਰਮਜੀਤ ਕੌਰ ਡੇਰਾਬੱਸੀ ਨੇ ਦੱਸਿਆ ਕਿ ਥਾਣੇ ਦੀ ਮਹਿਲਾ ਪੜਤਾਲੀ ਅਫਸਰ ਨੇ ਮੈਨੂੰ ਡਰਾਇਆ, ਧਮਕਾਇਆ ਤੇ ਮੇਰੇ ਕੋਲੋਂ ਕੋਰੇ ਪੇਪਰ ਤੇ ਦਸਤਖਤ ਵੀ ਕਰਵਾਏ। ਮੈਨੂੰ ਡਰ ਹੈ ਕਿ ਇਹ ਮੇਰੇ ਦਸਤਖਤ ਕੀਤੇ ਪੇਪਰ ਨੂੰ ਪੁਲਿਸ ਦੋਸ਼ੀਆਂ ਨੂੰ ਬਚਾਉਣ ਲਈ ਨਾ ਵਰਤ ਲਵੇ। ਇਸ ਮੌਕੇ ਗੱਲਬਾਤ ਦੌਰਾਨ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਸ ਪਰਿਵਾਰ ਨੇ ਮਹਿਲਾ ਕਮਿਸ਼ਨ ਪੰਜਾਬ ਨੂੰ ਵੀ ਦਰਖਾਸਤ ਦਿੱਤੀ ਹੈ, ਪਰ ਉਹ ਕੁੰਭਕਰਨੀ ਨੀਂਦ ਸੁੱਤੇ ਹਨ। ਪੁਲਿਸ ਵੀ ਆਏ ਦਿਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਆਨਾਕਾਨੀ ਕਰ ਰਹੀ ਹੈ ਤੇ ਜਾਪਦਾ ਹੈ ਪੁਲਿਸ ਦੋਸ਼ੀਆਂ ਦੇ ਨਾਲ ਮਿਲੀ ਹੋਈ ਹੈ। ਪੰਜ ਅਗਸਤ ਨੂੰ ਲਗਾਇਆ ਜਾਣ ਵਾਲਾ ਧਰਨਾ ਪ੍ਰਸ਼ਾਸਨ ਅਤੇ ਸਰਕਾਰ ਦੇ ਚਿਹਰੇ ਦਾ ਨਕਾਬ ਹਟਾਏਗਾ, ਜੋ ਮਹਿਲਾਵਾਂ ਅਤੇ ਬੱਚਿਆਂ ਦੀ ਸੁਰੱਖਿਆ ਦੀਆਂ ਬੜੀਆਂ ਬੜੀਆਂ ਡਿੰਗਾਂ ਮਾਰਦਾ ਹੈ। ਸਰਦਾਰ ਕੁੰਬੜਾ ਨੇ ਅੱਗੇ ਬੋਲਦਿਆਂ ਕਿਹਾ ਕਿ ਸੇਖਵਾਂ ਥਾਣੇ ਦਾ ਐਸਐਚਓ ਦੋਸ਼ੀਆਂ ਨੂੰ ਕਿਸੇ ਕੀਮਤ ਤੇ ਨਹੀਂ ਬਚਾ ਸਕਦਾ।
ਅਸੀਂ ਦੋਸ਼ੀਆਂ ਤੇ ਕਾਰਵਾਈ ਕਰਾਉਣ ਲਈ ਹਰ ਸੰਭਵ ਯਤਨ ਕਰਾਂਗੇ। ਉਹਨਾਂ ਸਮੂਹ ਆਗੂਆਂ ਨੂੰ ਇਸ ਪੀੜਿਤ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਕੀਤੀ। ਮੋਰਚੇ ਦੀ ਮਹਿਲਾ ਆਗੂ ਸ਼ਿਕਸ਼ਾ ਸ਼ਰਮਾ ਖਰੜ ਨੇ ਬੋਲਦਿਆਂ ਕਿਹਾ ਕਿ ਮਹਿਲਾ ਕਮਿਸ਼ਨ ਸਿਰਫ ਕੁਰਸੀ ਦਾ ਸ਼ਿੰਗਾਰ ਬਣੀ ਬੈਠੀ ਹੈ। ਉਹ ਇੱਕ ਬੱਚੀ ਨਾਲ ਹੋਏ ਕੁਕਰਮ ਦੀ ਆਵਾਜ਼ ਨਹੀਂ ਉਠਾ ਸਕਦੀ, ਉਸ ਤੇ ਕਾਰਵਾਈ ਨਹੀਂ ਕਰ ਸਕਦੀ, ਆਮ ਮਹਿਲਾਵਾਂ ਨੂੰ ਕੀ ਇਨਸਾਫ ਦੇਵੇਗੀ? ਆਓ ਦੇਖਦੇ ਹਾਂ ਪੀੜਿਤ ਪਰਿਵਾਰ ਅਤੇ ਆਗੂਆਂ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਹਾਂਜੀ ਕੁੰਬੜਾ ਸਾਹਿਬ, ਅੱਜ ਦਾ ਕੀ ਮਸਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਸੀ ਬੀਸੀ ਮਹਾਪੰਚਾਇਤ ਜੋ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲ ਚੱਲ ਰਿਹਾ ਪਿਛਲੇ ਦੋ ਸਾਲ ਤੋਂ, ਲਗਭਗ ਦੋ ਸਾਲ ਤੋਂ, ਇੱਥੇ ਹਰ ਰੋਜ਼ ਕੋਈ ਨਾ ਕੋਈ ਬੰਦਾ ਆਪਣੀ ਜਿਹੜੀ ਹੈ ਦੁੱਖ ਤਕਲੀਫ, ਪੀੜਤ ਪਰ ਪੀੜਤ ਪਰਿਵਾਰ ਆਪਣੀ ਦੁੱਖ ਤਕਲੀਫ ਲੈ ਕੇ ਆਉਂਦਾ। ਫਿਰ ਅਸੀਂ ਜਿਹੜੇ ਸਾਰੇ ਮੋਰਚਾ ਆਗੂ ਸਾਹਿਬਾਨ ਸਾਰੇ ਸਾਡੇ ਮੀਟਿੰਗ ਕਰਕੇ ਉਸ ਵਿਅਕਤੀ ਨੂੰ ਨਿਆਂ ਇਨਸਾਫ ਦਿਵਾਉਣ ਲਈ ਆਪਾਂ ਸਰਕਾਰ ਦੇ ਦੁਆਰੇ ਜਾਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ, ਪ੍ਰੈਸ ਰਾਹੀਂ, ਜੋ ਪ੍ਰੈਸ ਰਾਹੀਂ ਅਸੀਂ ਸਾਰਾ ਸੰਦੇਹਾ ਭੇਜ ਸਕਦੇ ਹਾਂ ਵੀ ਕਿਵੇਂ ਇੱਕ ਅੱਜ ਉਸੇ ਲੜੀ 'ਚ ਬੀਬੀ ਪਰਮਜੀਤ ਕੌਰ ਡੇਰਾਬੱਸੀ ਤੋਂ, ਜਿਹੜੀ ਪਿਛਲੇ ਲਗਭਗ ਦੋ ਮਹੀਨੇ ਤੋਂ ਅਸੀਂ ਜੱਦੋ-ਜਹਿਦ ਕਰਕੇ ਮੋਰਚਾ ਦੇ ਆਗੂ ਸਾਹਿਬਾਨਾਂ ਨੇ ਅਸੀਂ ਜਿਹੜੀਆਂ ਦੌੜ ਭੱਜ ਕਰਕੇ ਪ੍ਰੈਸ ਨੂੰ, ਮੀਡੀਆ ਨੂੰ ਜਦੋਂ ਤੁਹਾਡੇ ਰਾਹੀਂ ਮੁੱਦਾ ਚੱਕਿਆ ਗਿਆ, ਇੱਕ ਗਿਆਰਾਂ ਸਾਲ ਦਾ, ਅਸੀਂ ਸਾਡਾ ਜਿਹੜਾ ਬੋਲਣ ਦਾ ਵੀ ਦਿਲ ਨਹੀਂ ਕਰਦਾ, ਅਸੀਂ ਕਹਿ ਵੀ ਤੁਹਾਨੂੰ ਨਹੀਂ ਸਕਦੇ ਵੀ ਗਿਆਰਾਂ ਸਾਲ ਦੀ ਬੱਚੀ ਨਾਲ ਜਿਹੜਾ ਕੁਕਰਮ ਹੁੰਦਾ ਹੈ, ਰੇਪ ਹੁੰਦਾ ਹੈ। ਉਸ ਤੋਂ ਬਾਅਦ ਜਿਹੜਾ ਸਕੀ ਭੂਆ ਦਾ ਮੁੰਡਾ ਇਕੱਤੀ ਸਾਲਾਂ, ਤੇ ਉਹ ਤੋਂ ਬਾਅਦ ਫਿਰ ਜਦੋਂ ਬਹੁਤ ਔਖਾ ਇਹ ਜਿਹੜੀ ਐਫ ਆਈ ਆਰ ਦਰਜ ਕਰਾਈ ਹੈ, ਜੱਦੋ ਜਹਿਦ ਕਰਕੇ ਜਿਹੜੀ ਐਫ ਆਈ ਆਰ ਦਰਜ ਕਰਾਈ ਹੈ, ਹੁਣ ਜ਼ੀਰੋ ਜ਼ੀਰੋ ਐਫ ਆਈ ਆਰ ਇਕਿਆਸੀ ਜ਼ੀਰੋ ਜ਼ੀਰੋ ਇਕਿਆਸੀ ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਥਾਣਾ ਸੇਖਵਾਂ ਜ਼ਿਲ੍ਹਾ ਬਟਾਲਾ ਵਿੱਚ ਐਫ ਆਈ ਆਰ ਦਰਜ ਹੋ ਗਈ, ਜਿਸ ਨੂੰ ਲਗਭਗ ਪੰਦਰਾਂ ਜਾਂ ਵੀਹ ਦਿਨ, ਇਸ ਨੂੰ ਪੰਦਰਾਂ ਸੋਲਾਂ ਦਿਨ ਜਿਹੜੇ ਬੀਤ ਚੁੱਕੇ ਨੇ। ਅੱਜ ਤੱਕ ਸੇਖਵਾਂ ਥਾਣੇ ਦੇ ਐਸ ਐਚ ਓ ਨੇ, ਆਈਓ ਨੇ, ਜਿਹੜੀ ਪੜਤਾਲੀ ਅਫਸਰ ਲੇਡੀ ਹੈ ਜਾਂ ਡੀਐਸਪੀ ਨੇ, ਉਹਨਾਂ ਕਿਸੇ ਵੀ ਵਿਅਕਤੀ ਦੀ, ਉਹ 'ਚ ਦੋ ਬੰਦੇ ਦੋਸ਼ੀ ਪਾਏ ਗਏ, ਇੱਕ ਦਾ ਬੇਟਾ ਮੁੰਡਾ ਰਵਿੰਦਰ ਇੰਦਰਜੀਤ ਸਿੰਘ ਤੇ ਇੱਕ ਉਹਦੀ ਮਾਤਾ ਜੀ, ਦੋਨੇ ਜਣੇ ਜਿੱਥੇ ਦੋਸ਼ੀ ਪਾਏ ਗਏ, ਦੋਨਾਂ ਦੇ ਐਫ ਆਈ ਆਰ ਹੋਈ ਹੈ, ਪਰ ਅਰੈਸਟ ਅੱਜ ਪੰਦਰਾਂ ਦਿਨ ਬੀਤਣ ਦੇ ਬਾਅਦ ਇੱਕ ਦੀ ਵਿਅਕਤੀ ਦੀ ਜਿਹੜੀ ਹੈ ਅਰੈਸਟ ਨਹੀਂ ਪਾਈ ਗਈ। ਜਦੋਂ ਹੁਣ ਅਸੀਂ ਐਸ ਐਚ ਓ ਨੂੰ ਅੱਜ ਪਤਾ ਕਰਿਆ, ਪੜਤਾਲੀ ਅਫਸਰ ਜਿਹੜੀ ਲੇਡੀ ਕਾਂਸਟੇਬਲ ਹੈ ਉਹਨੂੰ ਪਤਾ ਕਰਿਆ, ਨਹੀਂ ਜੀ ਹਲੇ ਉਹਨਾਂ ਨੇ ਇਨਕੁਆਇਰੀ ਪਾਈ ਹੈ ਜੀ ਫਲਾਣਾ, ਉਹ ਬਹਾਨੇਬਾਜ਼ੀ ਕਰ ਰਹੇ ਨੇ ਤੇ ਕੋਈ ਅਰੈਸਟ ਨਹੀਂ ਪਾਈ। ਤੇ ਅਸੀਂ ਜਿਹੜਾ ਹੈ ਤੁਹਾਡੇ ਰਾਹੀਂ ਜਿਹੜੇ ਗਰੀਬ ਪਰਿਵਾਰ ਨੂੰ, ਗਰੀਬ ਬੱਚੀਆਂ ਨੂੰ, ਗਰੀਬ ਬੱਚੀ ਦੇ ਪੇਰੈਂਟਸਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਅੱਜ ਇੱਕ ਮੀਟਿੰਗ ਕਰਕੇ ਅਸੀਂ ਇਹ ਨਿਰਣਾ ਕੀਤਾ, ਐਲਾਨ ਕੀਤਾ ਵੀ ਪੰਜ ਅਗਸਤ ਨੂੰ, ਅਗਲੇ ਮਹੀਨੇ ਪੰਜ ਤਰੀਕ ਨੂੰ ਜਿਹੜਾ ਹੈਗਾ ਐਸਐਸਪੀ ਬਟਾਲੇ ਦੇ ਦਫ਼ਤਰ ਦੇ ਅੱਗੇ ਚਾਰੇ ਬੇਟੀਆਂ ਨੂੰ ਲੈ ਕੇ, ਆਪਣੀ ਚਾਰੇ ਬੱਚਿਆਂ ਨੂੰ ਲੈ ਕੇ, ਘਰ ਵਾਲੇ ਨੂੰ ਲੈ ਕੇ ਤੇ ਆਪ ਤੇ ਅਸੀਂ ਜਿਹੜਾ ਪੂਰਨ ਤੌਰ ਤੇ ਐਸਸੀਬੀਸੀ ਮੋਰਚਾ ਤੇ ਬਾਕੀ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਇਸ ਪੀੜਤ ਪਰਿਵਾਰ ਨੂੰ ਤੇ ਪੀੜਤ ਬੱਚੀ ਨੂੰ ਨਿਆਂ ਇਨਸਾਫ ਦਿਵਾਉਣ ਲਈ ਬਟਾਲਾ ਐਸਐਸਪੀ ਦਫ਼ਤਰ ਦੇ ਮੂਹਰੇ ਪੰਜ ਤਰੀਕ ਨੂੰ, ਪੰਜ ਅਗਸਤ ਨੂੰ ਗਿਆਰਾਂ ਵਜੇ ਪਹੁੰਚੋ, ਤਾਂ ਕਿ ਇਸ ਬੱਚੀ ਨੂੰ, ਬੱਚੀ ਦੇ ਪੇਰੈਂਟਸਾਂ ਨੂੰ, ਬੱਚੀ ਦੇ ਮਾਪਿਆਂ ਨੂੰ ਨਿਆਂ ਇਨਸਾਫ ਮਿਲੇ ਤੇ ਉਹ ਦੋਸ਼ੀਆਂ ਦੇ ਖਿਲਾਫ ਦੋਸ਼ੀਆਂ ਨੂੰ ਸਜ਼ਾ ਕਰਾਈਏ, ਤਾਂ ਕਿ ਉਹ ਜੇਲ੍ਹ 'ਚ ਜਾਣ, ਤਾਂ ਕਿ ਮੁੜ ਕੇ ਕਿਸੇ ਬੱਚੀ ਨਾਲ ਅਜਿਹਾ ਕੰਮ ਨਾ ਹੋਵੇ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ, ਮਾਨਯੋਗ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਜਿਹੜਾ ਪੰਦਰਾਂ ਅਗਸਤ ਮਨਾ ਰਹੇ ਨੇ, ਇਹ ਕਿਹੜੀ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਨੇ ਜਿੱਥੇ ਬੱਚੀਆਂ ਅਨਸੇਫ ਨੇ, ਬੰਦੇ ਅਨਸੇਫ ਨੇ, ਹਰ ਰੋਜ਼ ਵੱਢ ਕੱਟ ਹੁੰਦੀ ਹੈ, ਕਤਲ ਹੋ ਰਹੇ ਨੇ, ਮਰਡਰ ਹੋ ਰਹੇ ਨੇ, ਪਰ ਕਿਸੇ ਪਾਸੇ ਕੋਈ ਕਿਸੇ ਦੀ ਸੁਣਾਈ ਨਹੀਂ ਹੁੰਦੀ। ਹੁਣੇ ਹੁਣ ਇੱਕ ਕੱਲ ਡੇਰਾਬੱਸੀ ਦਾ ਥਾਣੇ ਦਾ ਘਿਰਾਓ ਕਰਨ ਜਾਣਾ ਸੀ, ਉੱਥੇ ਬਹੁਤ ਔਖਾ ਇੱਕ ਨਿਆਂ ਇਨਸਾਫ ਅਸੀਂ ਦਿਵਾਉਣ ਦੀ ਗੱਲ ਕਰੀ ਹੈ, ਤਾਂ ਕਿ ਹਰ ਰੋਜ਼ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ, ਬਹੁਤ ਦੁਖੀ ਹੋਏ ਪਏ ਨੇ ਲੋਕ ਪੁਲਿਸ ਪ੍ਰਸ਼ਾਸਨ ਤੋਂ, ਕਿਤੇ ਵੀ ਪੀੜਤ ਪਰਿਵਾਰ ਦੀ, ਪੀੜਤ ਵਿਅਕਤੀ ਦੀ ਕਿਤੇ ਸੁਣਾਈ ਨਹੀਂ ਹੁੰਦੀ। ਅਸੀਂ ਇਹ ਐਲਾਨ ਕੀਤਾ, ਹੁਣ ਤੁਹਾਡੇ ਰਾਹੀਂ ਇਹ ਬੇਨਤੀ ਕਰਦੇ ਹਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ, ਨਿਆਂ ਪਸੰਦ ਲੋਕਾਂ ਨੂੰ, ਤੇ ਜਿਹੜੇ ਬਟਾਲਾ ਐਸਐਸਪੀ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਜਾਣਾ, ਧਰਨਾ ਦੇਣ ਜਾਣਾ, ਉਹ ਪੰਜ ਅਗਸਤ ਦੀ ਤਰੀਕ ਰੱਖੀ ਹੈ। ਤੁਸੀਂ ਸਾਰੇ ਬੰਦਿਆਂ ਨੇ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ ਡੇਰਾਬੱਸੀ, ਜ਼ਿਲ੍ਹਾ ਮੋਹਾਲੀ 'ਚ ਰਹਿ ਰਹੀ ਹਾਂ ਰੈਂਟ 'ਤੇ। ਸਾਨੂੰ ਜੀ ਦੋ ਮਹੀਨੇ ਹੋ ਗਏ, ਅਸੀਂ ਕੰਪਲੇਂਟ ਕਰਾਈ ਹੋਈ ਹੈ ਜੀ। ਸਾਡੀ ਬੇਟੀ ਨਾਲ ਦੁਸ਼ਕਰਮ ਹੋਇਆ, ਗਿਆਰਾਂ ਸਾਲ ਦੀ ਬੇਟੀ ਨਾਲ। ਤਿੰਨ ਮਹੀਨੇ ਮਿਸਯੂਜ਼ ਕਰਦਾ ਰਿਹਾ ਮੁੰਡਾ। ਉਹ ਆਨਾਕਾਨੀ ਬਹੁਤ ਜੀ, ਪੁਲਿਸ 'ਚ ਵੀ ਅਸੀਂ ਬਹੁਤ ਚੱਕਰ ਮਾਰ ਲਏ, ਬਹੁਤ ਅਸੀਂ ਰਿਕੁਐਸਟਾਂ ਕਰ ਲਈਆਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਹਾਂਜੀ, ਔਰ ਡੇਢ ਦੋ ਮਹੀਨੇ ਹੋ ਗਏ ਜੀ ਦਰਖਾਸਤ ਦਿੱਤੀ ਹੋਈ, ਹਜੇ ਤੱਕ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡਾ ਕੁਛ ਨਹੀਂ, ਪਰਚਾ ਦਰਜ ਕਰ ਲਿਆ ਜੀ, ਬਸ ਇੰਨੀ ਗੱਲ ਕਹਿ ਕੇ ਆਨਾ ਟਾਨੀ ਕਰ ਰਹੇ ਆ। ਕਦੇ ਕਹਿੰਦੇ ਇਨਕੁਆਰੀ ਬਿਠਾ ਰੱਖੀ ਹੈ ਕੇਸ 'ਤੇ। ਔਰ ਦੂਜੀ ਗੱਲ ਜੀ, ਇੱਕ ਮੇਰੇ ਕੋਲ ਮੈਡਮ ਨੇ, ਏ ਐਸ I ਨੇ ਕੋਰੇ ਕਾਗਜ਼ 'ਤੇ ਸਾਈਨ ਕਰਾਏ ਸੀਗੇ ਜੇ, ਮੈਨੂੰ ਨਹੀਂ ਪਤਾ ਜੀ, ਦਬਕੇ ਮਾਰ ਰਹੀ ਸੀਗੀ ਵੀ ਇਹ 'ਤੇ ਸਾਈਨ ਕਰੋ ਕਿ ਜ਼ਰੂਰੀ ਹੈ, ਕੋਈ ਜ਼ਰੂਰੀ ਕਾਗਜ਼ ਹੈ ਤੁਹਾਡੇ ਕੰਮ ਨੂੰ ਹੈ, ਮੈਨੂੰ ਨਹੀਂ ਪਤਾ ਜੀ। ਹੁਣ ਆਨਾਕਾਨੀ ਕਰ ਰਹੇ, ਮੈਨੂੰ ਇਹ ਡਾਊਟ ਹੈ ਕਿ ਵੀ ਇਹ ਉਹਨਾਂ ਨਾਲ ਰਲੇ ਹੋਏ ਆ ਦੋਸ਼ੀਆਂ ਨਾਲ। ਸਾਡੇ ਕੇਸ ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਕੁਛ ਨਹੀਂ ਕਰ ਰਹੀ ਪੁਲਿਸ। ਨਾਲੇ ਮੈਂ ਤਾਂ ਇੰਨੀ ਕੁ ਵੀ ਇਹ ਗੱਲ ਕਹਿੰਦੀ ਆ ਕਿ ਵੀ ਆਪਣੀ ਚਾਰੇ ਬੇਟੀਆਂ ਨੂੰ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਮੈਂ ਆਪਣੀ ਚਾਰੇ ਬੇਟੀਆਂ ਨੂੰ ਐਸ ਐਸ ਪੀ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾਉਂਗੀ। ਜਦ ਤੱਕ ਮੇਰੀ ਬੇਟੀ ਨੂੰ ਇਨਸਾਫ ਨਹੀਂ ਮਿਲੇਗਾ, ਮੈਂ ਉੱਥੋਂ ਹਿੱਲੂੰਗੀ ਨਹੀਂ। ਔਰ ਮੈਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੀ ਹਾਂ ਕਿ ਵੀ ਸਾਡੀ ਸੁਣਵਾਈ ਹੋਏ, ਮੇਰੀ ਬੇਟੀਆਂ ਨੂੰ ਇਨਸਾਫ ਦਿਵਾਏ ਜਾਵੇ।
ਇਹਦੇ ਬਾਰੇ ਤੁਸੀਂ ਮਹਿਲਾ ਕਮਿਸ਼ਨ ਤੱਕ ਪਹੁੰਚ ਕੀਤੀ?
ਹਾਂਜੀ, ਸਾਰੇ ਕਿਤੇ ਅਸੀਂ ਦਰਖਾਸਤਾਂ ਲਾਈਆਂ ਹੋਈਆਂ, ਡੀਐਸਪੀ ਨੂੰ, ਐਸਐਸਪੀ ਨੂੰ, ਮਹਿਲਾ ਕਮਿਸ਼ਨਰ ਨੂੰ, ਸਾਰੇ ਕਿਤੇ ਅਸੀਂ ਦਰਖਾਸਤ ਲਾਈ ਹੋਈ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ। ਪੁਲਿਸ ਨੇ ਇੰਨੀ ਕੁ ਅਣਗਹਿਲੀ ਕਰ ਰਹੀ, ਕੁਛ ਨਹੀਂ ਕਰ ਰਹੀ ਇਸ ਮੈਟਰ ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੱਤ ਫੇਸ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ ਤੇ ਜਿਹੜਾ ਮੋਰਚਾ ਲੱਗਿਆ ਆ ਐਸਸੀਬੀਸੀ ਦਾ, ਚੋਰ ਫੜੋ ਦਾ, ਉੱਥੋਂ ਬੋਲਦੇ ਆ। ਇਹ ਵਿਚਾਰੀ ਪਰਮਜੀਤ ਕੌਰ, ਜਿਹਦੇ ਨਾਲ ਬੱਚੀ ਨਾਲ ਅਸੀਂ ਤਾਂ ਕੰਜਕਾਂ ਦੀ ਪੂਜਾ ਕਰਦੇ ਹਾਂ, ਸਾਡੇ ਮੂੰਹੋਂ ਨਿਕਲਣਾ ਚੰਗਾ ਨਹੀਂ ਲੱਗਦਾ। ਅਸੀਂ ਇਸ ਚੀਜ਼ ਨੂੰ ਵੀ ਪਾਪ ਸਮਝਦੇ, ਕਹਿਣਾ ਸੁਣਨਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਜੇ ਬੱਚੀਆਂ ਨੂੰ ਲੋਕੀ ਕਹਿੰਦੇ ਆ, ਗੌਰਮੈਂਟ ਵੀ ਕਹਿੰਦੀ ਆ ਧੀਆਂ ਬਚਾਓ ਧੀਆਂ ਪੜ੍ਹਾਓ, ਤਾਂ ਇਹਨੇ ਵਿਚਾਰੀ ਨੇ ਧੀਆਂ ਬਚਾ ਵੀ ਲਈਆਂ ਹੈਂ, ਇਹਨੇ ਪੜ੍ਹਾ ਵੀ ਲਈਆਂ, ਪਾਲ ਵੀ ਲਈਆਂ, ਤੇ ਜਦੋਂ ਘਰ ਦੀ ਵਾੜ ਹੀ ਖਾ ਜਾਵੇ ਖੇਤ ਨੂੰ ਤਾਂ ਬੰਦਾ ਕਿੱਥੇ ਮਰੇ ਕਿੱਥੇ ਜਾਵੇ। ਇੱਕ ਜਿਗਰੀ ਰਿਸ਼ਤੇ ਨੇ ਉਹਦੇ ਨਾਲ ਦੁਸ਼ਕਰਮ ਕੀਤਾ ਤੇ ਬੰਦਾ ਹੁਣ ਕਿੱਥੇ ਜਾਵੇ? ਘਰ ਦੇ ਵੀ ਸਾਥ ਛੱਡ ਗਏ, ਬਾਹਰ ਵੀ ਛੱਡ ਗਏ। ਹੁਣ ਦੱਸੋ, ਇੱਕ ਮਜ਼ਦੂਰ ਬੰਦਾ, ਮਜ਼ਦੂਰ ਤੀਵੀਂ, ਉਹ ਕਿੱਥੋਂ ਪੈਸੇ ਲਿਆਵੇ ਥਾਣੇ ਕਚਹਿਰੀਆਂ ਘੁੰਮਣ ਲਈ, ਕਿੱਥੋਂ ਬੱਚਿਆਂ ਨੂੰ ਰੋਟੀ ਖਿਲਾਵੇ? ਰੈਂਟਡ ਬੰਦਾ ਕਿਆ ਕਰ ਸਕਦਾ ਆ? ਇਹ ਮਹਿਲਾ ਕਮਿਸ਼ਨ ਕੋਲ ਜਾਓ, ਉਹ ਆਪਣਾ ਹੀ ਕੁਰਸੀ ਦਾ ਸ਼ਿੰਗਾਰ ਬਣ ਕੇ ਬੈਠੇ ਹੋਏ ਆ। ਉਹਨਾਂ ਨੂੰ ਇਹ ਹੈ ਹੀ ਨਹੀਂ ਵੀ ਮੈਂ ਵੀ ਇੱਕ ਮਹਿਲਾ ਆ, ਮੈਂ ਵੀ ਇੱਕ ਮਹਿਲਾ, ਜੇ ਕਿਸੇ ਦੀ ਧੀ ਨਹੀਂ ਭੈਣ ਨਹੀਂ, ਮਾਂ ਤਾਂ ਸਭ ਦੀ ਹੁੰਦੀ ਆ ਨਾ। ਤੇ ਇਸ ਕਰਕੇ ਇਹਨਾਂ ਨੂੰ ਮਹਿਲਾ ਕਮਿਸ਼ਨ ਨੂੰ ਵੀ ਸੋਚਣਾ ਚਾਹੀਦਾ। ਤੇ ਬਾਕੀ ਇਹ ਵਿਚਾਰੀ ਕਿੰਨੇ ਚਿਰ ਦੇ ਧੱਕੇ ਖਾਂਦੇ, ਦੇਖੋ ਇਹਦੇ ਕੋਲ ਤਾਂ ਨਾ ਕਿਰਾਇਆ, ਨਾ ਰੋਟੀ, ਨਾ ਕੱਪੜਾ, ਇਹ ਤਾਂ ਵਿਚਾਰੀ ਪਤਾ ਨਹੀਂ ਮਰ ਕੇ ਗੁਜ਼ਾਰਾ ਕਿੱਦਾਂ ਕਰਦੀ ਆ। ਕਈ ਵਾਰੀ ਤਾਂ ਖੁਦਕੁਸ਼ੀ ਕਰਨ ਨੂੰ ਕਹਿ ਦਿੰਦੀ ਕਿ ਅੱਜ ਮੈਂ ਖੁਦਕੁਸ਼ੀ ਕਰ ਲੈਣੀ। ਫਿਰ ਐਸਸੀ ਬੀਸੀ ਮੋਰਚੇ ਵਾਲੇ ਨੇ, ਬਲਵਿੰਦਰ ਸਿੰਘ ਕੁੰਭੜਾ ਜੀ ਨੇ, ਬਾਕੀ ਇਹਨਾਂ ਦੀ ਪਾਰਟੀ ਨੇ, ਸਾਰਿਆਂ ਅਸੀਂ ਸਹਾਇਤਾ ਦੀ ਕੋਸ਼ਿਸ਼ ਕੀਤੀ ਆ ਵੀ ਇਹਨੂੰ ਕਿਹਾ ਵੀ ਤੈਨੂੰ ਨਿਆਂ ਦਵਾ ਕੇ ਹੀ ਛੱਡਾਂਗੇ, ਤੇ ਜੇਕਰ ਇਹਨੂੰ ਨਿਆਂ ਨਹੀਂ ਮਿਲੂਗਾ ਅਸੀਂ ਤਾਂ ਮੋਹਾਲੀ ਤੋਂ ਵੱਡਾ ਕਾਫਲਾ ਲੈ ਕੇ ਜਿੰਨੇ ਵੀ ਅਸੀਂ ਇੱਥੇ ਹੈਗੇ ਪੀੜਤ ਪਰਿਵਾਰਾਂ ਦਾ, ਬਾਕੀਆਂ ਨਾਲ ਵੀ ਜਾਂਦੇ ਆ। ਕਈਆਂ ਨੂੰ ਨਿਆਂ ਮਿਲ ਚੁੱਕਾ ਹੈ, ਕਈਆਂ ਨੂੰ ਮਿਲੂਗਾ, ਪਰ ਇਹਨੂੰ ਅਸੀਂ ਇਹ ਤਸੱਲੀ ਦਿੰਦੇ ਆ ਵੀ ਤਸੱਲੀ ਰੱਖ, ਅਸੀਂ ਤਾਂ ਕਾਫਲਾ ਵੱਡਾ ਜਾਵਾਂਗੇ ਤੇ ਨਿਆਂ ਤੈਨੂੰ ਲੈ ਕੇ ਹੀ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।